ਭਾਰਤੀ ਇਨਕਮ ਟੈਕਸ ਵਿਭਾਗ ਨੇ ਚੇਤਾਵਨੀ ਦਿੱਤੀ ਹੈ ਕਿ ਇਨਕਮ ਟੈਕਸ ਰਿਟਰਨ 'ਚ ਵਿਦੇਸ਼ਾਂ 'ਚ ਸਥਿਤ ਜਾਇਦਾਦ ਜਾਂ ਵਿਦੇਸ਼ਾਂ 'ਚ ਕਮਾਈ ਦਾ ਖੁਲਾਸਾ ਨਾ ਕਰਨ ਤੇ ਦਸ ਲੱਖ ਰੁਪਏ ਦਾ ਜੁਰਮਾਨਾ ਲਗਾਇਆ ਜਾ ਸਕਦਾ ਹੈ। ਕਾਲੇ ਧਨ ਵਿਰੋਧੀ ਕਾਨੂੰਨੀ ਤਹਿਤ ਦਸ ਲੱਖ ਰੁਪਏ ਦਾ ਜੁਰਮਾਨਾ ਲਗਾਇਆ ਜਾ ਸਕਦਾ ਹੈ। ਵਿਭਾਗ ਵੱਲੋਂ ਇਹ ਇਸ ਲਈ ਯਾਦ ਕਰਵਾਇਆ ਜਾਂਦਾ ਹੈ ਕਿਉਂਕਿ ਦੇਰ ਨਾਲ ਸੰਸ਼ੋਧਿਤ ਆਈਟੀਆਰ ਫਾਈਲ ਕਰਨ ਦੀ ਆਖਰੀ ਮਿਤੀ ਇਕੱਤੀ ਦਸੰਬਰ ਹੈ। ਇਨਕਮ ਟੈਕਸ ਵਿਭਾਗ ਨੇ ਸ਼ਨੀਵਾਰ ਨੂੰ ਜਾਗਰੂਕਤਾ ਮੁਹਿੰਮ ਤਹਿਤ ਟੈਕਸ ਦਾਤਾਵਾਂ ਲਈ ਇੱਕ ਜਨਤਕ ਸਲਾਹ ਪੱਤਰ ਜਾਰੀ ਕਰ ਦਿੱਤਾ ਹੈ ਤੇ ਇਸ ਗੱਲ ਤੇ ਜ਼ੋਰ ਦਿੱਤਾ ਗਿਆ ਕਿ ਟੈਕਸ ਦਾਤਾਵਾਂ ਨੂੰ ਇਸ ਸਾਲ ਦੋ ਹਜ਼ਾਰ ਚੌਵੀ ਤੇ ਪੱਚੀ ਦੇ ਮੁਲਾਂਕਣ ਲਈ ਆਪਣੇ ਇਨਕਮ ਟੈਕਸ ਰਿਟਰਨ 'ਚ ਅਜਿਹੀ ਜਾਣਕਾਰੀ ਦਰਜ ਕਰਨੀ ਚਾਹੀਦੀ ਹੈ ਤੇ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੁਕਾਉਣਾ ਨਹੀਂ ਚਾਹੀਦਾ। ਕੰਸਲਟੇਸ਼ਨ ਪੱਤਰ ਨੂੰ ਸਪਸ਼ਟ ਕੀਤਾ ਗਿਆ ਹੈ ਕਿ ਭਾਰਤ ਦੇ ਟੈਕਸ ਰੈਜ਼ੀਡੈਂਟਸ ਲਈ ਪਿਛਲੇ ਸਾਲ ਦੀਆਂ ਕੁਝ ਮਹੱਤਵਪੂਰਨ ਗੱਲਾਂ ਨੂੰ ਧਿਆਨ ਵਿੱਚ ਰੱਖਣਾ ਜ਼ਰੂਰੀ ਹੈ। ਜੇਕਰ ਉਹ ਇਸ ਤਹਿਤ ਤੈਅ ਕੀਤੇ ਗਏ ਕੁਝ ਟੈਕਸ ਸੰਬੰਧੀ ਗਤੀਵਿਧੀਆਂ ਵਿੱਚ ਸ਼ਾਮਿਲ ਹੋਏ ਨੇ, ਤਾਂ ਭਾਰਤ ਵਿੱਚ ਇਸ ਤੇ ਟੈਕਸ ਦੇਣਦਾਰੀ ਹੋਵੇਗੀ ਤੇ ਇਸ ਨੂੰ ਆਈਟੀਆਰ ਵਿੱਚ ਸ਼ਾਮਿਲ ਕਰਨਾ ਜ਼ਰੂਰੀ ਹੈ। ਵਿਦੇਸ਼ੀ ਸੰਪਤੀਆਂ ਵਿੱਚ ਸ਼ਾਮਲ ਬੈਂਕ ਖਾਤੇ, ਨਗਦ ਮੁੱਲ, ਬੀਮਾ ਇਕਰਾਰਨਾਮੇ ਜਾਂ ਸਾਲਾਨਾ ਇਕਰਾਰਨਾਮੇ, ਕਿਸੇ ਇਕਾਈ ਜਾਂ ਕਾਰੋਬਾਰ ਵਿੱਚ ਵਿੱਤ ਹਿੱਤ, ਰੀਅਲ ਅਸਟੇਟ ਇਕੁਇਟੀ ਅਤੇ ਕਰਜ਼ੇ ਦੀ ਹਿੱਤ ਟਰੱਸਟ ਵਿੱਚ ਜਿਸ ਵਿੱਚ ਵਿਅਕਤੀ ਟਰੱਸਟੀ ਹੈ। ਸੈਂਟਰਲ ਦਾ ਲਾਭਪਾਤਰੀ ਹਸਤਾਖਰ ਅਥਾਰਟੀ ਵਾਲੇ ਖਾਤੇ, ਹਿਰਾਸਤੀ ਖਾਤੇ, ਵਿਦੇਸ਼ੀ ਕੋਈ ਵੀ ਪੂੰਜੀ ਲਾਭ ਸੰਪਤੀਆਂ ਆਦਿ ਸ਼ਾਮਿਲ ਨੇ। ਵਿਦੇਸ਼ੀ ਸੰਪਤੀਆਂ ਵਿੱਚ ਬੈਂਕ ਖਾਤੇ, ਨਗਦ ਮੁੱਲ, ਬੀਮਾ ਇਕਰਾਰਨਾਮੇ ਜਾਂ ਸਾਲਾਨਾ ਇਕਰਾਰਨਾਮੇ, ਕਿਸੇ ਯੂਨਿਟ ਜਾਂ ਕਾਰੋਬਾਰ ਵਿੱਚ ਵਿੱਤੀ ਹਿੱਤ, ਰੀਅਲ ਅਸਟੇਟ ਇਕੁਇਟੀ ਤੇ ਲੋਨ ਇੰਟਰਸਟ ਟਰੱਸਟ ਵਿੱਚ ਜਿਸ ਵਿੱਚ ਵਿਅਕਤੀ ਟਰੱਸਟੀ ਹੈ। ਸੈਂਟਰਲ ਦਾ ਲਾਭਪਾਤਰੀ ਹਸਤਾਖਰ ਅਥਾਰਟੀ ਵਾਲੇ ਖਾਤੇ, ਅਭਿਰਕਸ਼ਨ ਖਾਤੇ, ਵਿਦੇਸ਼ੀ ਵਿੱਚ ਕੋਈ ਪੂੰਜੀ ਲਾਭ ਸੰਪਤੀਆਂ ਆਦਿ ਸ਼ਾਮਿਲ ਨੇ। ਸੀਬੀਡੀਟੀ ਨੇ ਕਿਹਾ ਕਿ ਇਸ ਮੁਹਿੰਮ ਤਹਿਤ ਉਹ ਪਹਿਲਾਂ ਉਹਨਾਂ ਰੈਜ਼ੀਡੈਂਸ ਟੈਕਸ ਦਾਤਾਵਾਂ ਨੂੰ ਐਸਐਮਐਸ ਤੇ ਈਮੇਲ ਭੇਜੇਗਾ ਜਿਨ੍ਹਾਂ ਤੇ ਮੁਲਾਂਕਣ ਸਾਲ ਦੋ ਹਜ਼ਾਰ ਚੌਵੀ ਲਈ ਪਹਿਲਾਂ ਹੀ ਆਪਣੀਆਂ ਆਈਟੀਆਰ ਫਾਈਲ ਕਰ ਦਿੱਤਾ ਹੈ। ਇਹ ਸੰਚਾਰ ਅਜਿਹੇ ਟੈਕਸ ਦਾਤਾਵਾਂ ਨੂੰ ਭੇਜਿਆ ਜਾਵੇਗਾ ਜਿਨ੍ਹਾਂ ਦੀ ਪਛਾਣ ਦੁਵੱਲੇ ਤੇ ਬਹੁਪੱਖੀ ਸਮਝੌਤਿਆਂ ਤਹਿਤ ਪ੍ਰਾਪਤ ਜਾਣਕਾਰੀ ਰਾਹੀਂ ਕੀਤੀ ਗਈ ਹੈ। ਆਮਦਨ ਕਰ ਵਿਭਾਗਾਂ ਨੇ ਕਿਹਾ ਹੈ ਕਿ ਇਸ ਮਾਪਦੰਡ ਤਹਿਤ ਆਉਣ ਵਾਲੇ ਟੈਕਸ ਦਾਤਾਵਾਂ ਨੂੰ ਲਾਜ਼ਮੀ ਤੌਰ ਤੇ ਆਪਣੇ ਆਈਟੀਆਰ ਵਿੱਚ ਵਿਦੇਸ਼ੀ ਸੰਪਤੀਆਂ ਜਾਂ ਵਿਦੇਸ਼ੀ ਸਰੋਤ ਆਮਦਨ ਅਨੁਸੂਚਿਤ ਨੂੰ ਭਰਨਾ ਹੋਵੇਗਾ। ਅਜਿਹੇ ਲੋਕਾਂ ਦੀ ਆਮਦਨ ਉਹਨਾਂ ਦੇ ਟੈਕਸਯੋਗ ਸੀਮਾ ਤੋਂ ਘੱਟ ਹੋ ਜਾਂਦੀ ਹੈ ਜਾਂ ਫਿਰ ਜਾਇਦਾਦ ਵਿਦੇਸ਼ਾਂ ਵਿੱਚ ਘੋਸ਼ਿਤ ਸਰੋਤਾਂ ਤੇ ਕਮਾਈ ਗਈ ਹੋ ਸਕਦੀ ਹੈ। ਆਈਟੀਆਰ ਵਿੱਚ ਵਿਦੇਸ਼ੀ ਸੰਪਤੀਆਂ ਆਮਦਨ ਦਾ ਖੁਲਾਸਾ ਨਾ ਕਰਨ ਤੇ Black Money and Tax Imposition Act ਦੋ ਹਜ਼ਾਰ ਪੰਦਰਾਂ ਤਹਿਤ ਦਸ ਲੱਖ ਰੁਪਏ ਦਾ ਜੁਰਮਾਨਾ ਲੱਗ ਸਕਦਾ ਹੈ।